ਜਸ਼ਨ ਮਨਾਇਆ ਜਾ ਰਿਹਾ, ਬੀਜੇਪੀ ਦੀ ਦਿੱਲੀ 'ਚ ਜਿੱਤ ਹੋਈ ਆ। ਉਹਨਾਂ ਜੀ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਸਮੁੱਚੇ ਦਿੱਲੀ ਵਾਸੀਆਂ ਦਾ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਵਾਸਤੇ ਦਿਨ ਰਾਤ ਇੱਕ ਕਰਕੇ ਅੱਜ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕੀਤਾ ਤੇ ਝੂਠ ਦਾ ਜਿਹੜਾ ਕੇਜਰੀਵਾਲ ਦਾ ਝੂਠ ਦਾ ਜਿਹੜਾ ਉਹ ਪਰਦਾਫਾਸ਼ ਕੀਤਾ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਜ਼ਿਲ੍ਹਾ ਤਰਨਤਾਰਨ ਦੇ ਵਾਸੀਆਂ ਵੱਲੋਂ, ਸਮੁੱਚੇ ਅਹੁਦੇਦਾਰਾਂ ਵੱਲੋਂ, ਵਰਕਰਾਂ ਵੱਲੋਂ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ, ਸਮੁੱਚੀ ਲੀਡਰਸ਼ਿਪ ਨੂੰ ਅਸੀਂ ਆਪਣੇ ਵੱਲੋਂ ਵਧਾਈ ਦਿੰਦੇ ਹਾਂ ਤੇ ਸਮੁੱਚੇ ਦਿੱਲੀ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੇਜਰੀਵਾਲ ਜੋ ਪਿਛਲੇ ਸਮੇਂ ਤੋਂ ਲਾਰੇ ਲਾ ਰਿਹਾ ਸੀ, ਝੂਠ ਦਾ ਜਿਹੜਾ ਪਲੰਦਾ, ਲੋਕਾਂ ਨੂੰ ਝੂਠ ਮਾਰ ਮਾਰ ਕੇ ਗੁੰਮਰਾਹ ਕਰ ਰਿਹਾ ਸੀ, ਉਹਦਾ ਜਿਹੜਾ ਪਰਦਾ ਜਿਹੜਾ ਬੇਨਕਾਬ ਕਰਕੇ ਅੱਜ ਜਿਹੜਾ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ ਉਹ ਉੱਚਾ ਹੋਇਆ ਹੈ। ਤੇ ਇਸੇ ਦੇ ਤਹਿਤ ਅੱਜ ਇਸ ਗੱਲ ਤੋਂ ਸਪਸ਼ਟ ਸੰਕੇਤ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਹੁਣ ਲੱਕ ਬੰਨ੍ਹ ਕੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਲਹਿਰਾਉਣ ਨੂੰ ਤਿਆਰ ਬੈਠੇ ਨੇ। ਮੈਂ ਸਮੁੱਚੇ ਜ਼ਿਲ੍ਹਾ ਤਰਨਤਾਰਨ ਦੇ ਵਾਸੀਆਂ ਵੱਲੋਂ ਇੱਕ ਵਾਰੀ ਫਿਰ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਸਮੁੱਚੇ ਦੇਸ਼ ਨੂੰ, ਸਮੁੱਚੇ ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਵੀ ਦਿੰਦਾ ਤੇ ਧੰਨਵਾਦ ਵੀ ਕਰਦਾ। ਸਾਹਮਣੇ ਆ ਜੀ, ਸਮੁੱਚੇ ਜ਼ਿਲ੍ਹਾ ਤਰਨਤਾਰਨ ਦੇ ਵਾਸੀਆਂ ਦੇ ਵਰਕਰਾਂ ਦੇ ਦਿਲਾਂ ਦੇ ਵਿੱਚ ਜੋ ਪਿਛਲੇ ਲੰਬੇ ਸਮੇਂ ਤੋਂ ਇਸ ਦਿਨ ਦੀ ਉਡੀਕ ਕਰ ਰਹੇ ਸੀ ਕਿ ਇਹ ਜਿਹੜਾ ਝੂਠ ਹੈ, ਕੇਜਰੀਵਾਲ ਲਗਾਤਾਰ ਗੁੰਮਰਾਹ ਕਰ ਰਿਹਾ ਲੋਕਾਂ ਨੂੰ, ਪੰਜਾਬ ਵਾਸੀਆਂ ਨੂੰ ਗੁੰਮਰਾਹ ਕਰ ਰਿਹਾ, ਤੇ ਅੱਜ ਜਿਹੜਾ ਦਿੱਲੀ ਦੇ ਵਿੱਚ ਝੰਡਾ ਬੁਲੰਦ ਹੋਇਆ ਭਾਰਤੀ ਜਨਤਾ ਪਾਰਟੀ ਦਾ, ਉਸੇ ਖੁਸ਼ੀ ਦੇ ਤਹਿਤ ਜਿਹੜੇ ਵਰਕਰ ਆ ਉਹ ਪੱਬਾਂ ਭਾਰ ਆ ਤੇ ਆਉਣ ਵਾਲੇ ਟਾਈਮ ਦਾ ਜਿਹੜਾ ਉਹ ਸੰਕੇਤ ਦੇ ਰਹੇ ਆ ਕਿ ਹੁਣ ਪੰਜਾਬ ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਭਾਰਤੀ ਜਨਤਾ ਪਾਰਟੀ ਜਿੱਤ ਕੇ ਪੰਜਾਬ ਦੇ ਵਿੱਚ।
ਸਰ, ਇਹ ਇਹ ਕਹਿ ਰਹੇ ਸੀ ਕਿ ਦਿੱਲੀ ਸਿਰਫ ਸਾਡੀ ਹੈ ਤੇ ਸਾਡੇ ਕੋਲ ਹੀ ਰਹੂਗੀ, ਕਦੀ ਹੋਰ ਕੋਈ ਬਾਹਰ ਨਹੀਂ ਜਾਵੇਗੀ। ਕੀ ਲੱਗ ਰਿਹਾ ਕਿ ਹੁਣ ਆਉਣ ਵਾਲਾ ਸਮਾਂ ਪੰਜਾਬ ਦਾ?
ਇਹ ਤੁਹਾਡੇ ਸਾਹਮਣੇ ਮੈਂ ਪਹਿਲਾਂ ਵੀ ਬੇਨਤੀ ਕਰ ਰਿਹਾ ਕਿ ਕੇਜਰੀਵਾਲ ਕੋਲ ਝੂਠ ਤੋਂ ਬਿਨਾਂ ਕੁਝ ਨਹੀਂ, ਲੋਕਾਂ ਨੂੰ ਗੁੰਮਰਾਹ ਕਰਨ ਤੋਂ ਬਿਨਾਂ ਕੁਝ ਨਹੀਂ। ਲੋਕਾਂ ਨੇ ਤੁਹਾਡੇ ਸਾਹਮਣੇ ਆ ਦਿੱਲੀ ਦੇ ਵਿੱਚ ਝਾੜੂ ਦਾ ਤੀਲਾ ਤੀਲਾ ਕਰ ਦਿੱਤਾ, ਹੁਣ ਪੰਜਾਬ ਦੇ ਵਿੱਚ ਵੀ ਲੋਕ ਇਸੇ ਤਰ੍ਹਾਂ ਇਹਨਾਂ ਨੂੰ ਜਿਹੜਾ ਝਾੜੂ ਦਾ ਤੀਲਾ ਤੀਲਾ ਕਰਕੇ ਭਾਰਤੀ ਜਨਤਾ ਪਾਰਟੀ ਦੇ ਕਮਲ ਦੇ ਫੁੱਲ ਦਾ ਜਿਹੜਾ ਚੋਣ ਹੈ ਨਿਸ਼ਾਨ ਆ, ਤੁਹਾਨੂੰ ਪਿੰਡ ਪਿੰਡ ਹਰੇਕ ਘਰ ਤੇ ਜਿਹੜਾ ਆਉਣ ਵਾਲੇ ਟਾਈਮ 'ਤੇ ਨਜ਼ਰ ਆਊਗਾ ਤੇ ਦੋ ਹਜ਼ਾਰ ਸਤਾਈ 'ਚ ਅਸੀਂ ਵੱਡੀ ਲੀਡ ਦੇ ਨਾਲ ਵੱਡੀ ਲੀਡ ਦੇ ਨਾਲ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਇੱਕ ਮਿੰਟ, ਐਮਸੀ ਐਮਸੀ ਇਲੈਕਸ਼ਨ ਆ ਰਹੀ ਆ। ਐਮਸੀ ਐਮਸੀ ਇਲੈਕਸ਼ਨ ਆ ਰਹੀ, ਕੀ ਕਹੋਗੇ?
ਐਮਸੀ ਇਲੈਕਸ਼ਨ ਪਰ ਸ਼ਾਨੋ ਸ਼ੌਕਤ ਦੇ ਨਾਲ ਸਾਰੇ ਉਮੀਦਵਾਰ ਪੱਬਾਂ ਭਾਰ ਨੇ।
ਸ਼ਾਨੋ ਸ਼ੌਕਤ ਜਿੱਤਾਂਗੇ,
ਸ਼ਾਨੋ ਸ਼ੌਕਤ ਦੇ ਨਾਲ ਅਸੀਂ ਨਗਰ ਕੌਂਸਲ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਭਾਰਤੀ ਜਨਤਾ ਪਾਰਟੀ ਤੇ ਸਮੁੱਚੀ ਕੇਂਦਰ ਦੀ ਲੀਡਰਸ਼ਿਪ।
ਬਹੁਤ ਵੱਡੀ ਲੀਡ।
ਪਾਰਟੀ ਨੇ ਵੱਡੀ ਜਿੱਤ ਹਾਸਲ ਕੀਤੀ ਦਿੱਲੀ ਵਿੱਚ, ਇਤਿਹਾਸ ਰਚ ਕੇ।
ਕਿੱਥੇ ਕਰ ਰਹੂਗੀ?
अब दिल्ली हुई हमारी, अब पंजाब की बारी। भारतीय जनता पार्टी ਜਿੰਦਾਬਾਦ। ਬਹੁਤ ਵੱਡੀ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਦਿੱਲੀ ਵਾਸੀਆਂ ਨੂੰ, ਕੱਲੇ ਕੱਲੇ ਵੋਟਰ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਤਹਿ ਦਿਲੋਂ ਵਧਾਈ ਦਿੰਦਾ। ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਝੂਠ ਦੀ ਸਰਕਾਰ ਦਾ ਨਾਮੋ ਨਿਸ਼ਾਨ ਹੈ ਜਿਹੜਾ ਦਿੱਲੀਓਂ ਮਿਟਾਤਾ। ਹੁਣ ਪੰਜਾਬ ਦੀ ਵਾਰੀ ਹੈ। ਪਰਮਾਤਮਾ ਕਿਰਪਾ ਕਰੇ, ਦੋ ਹਜ਼ਾਰ ਸਤਾਈ ਦੇ ਵਿੱਚ ਪੂਰੀ ਸ਼ਾਨੋ ਸ਼ੌਕਤ ਦੇ ਨਾਲ ਸਾਡੇ ਪੰਜਾਬ ਦੇ ਵਿੱਚ ਇਹ ਸਰਕਾਰ ਬੀਜੇਪੀ ਦੀ ਜਿਹੜੀ ਉਹ ਆ ਰਹੀ ਹੈ ਜੀ।
ਐਮਸੀ ਇਲੈਕਸ਼ਨ ਆ ਰਹੀ ਹੈ, ਉਹਦੇ ਬਾਰੇ ਕੀ ਤਿਆਰੀਆਂ ਨੇ?
ਸਾਰੇ ਉਮੀਦਵਾਰ ਆ ਜਿਹੜੇ ਪੱਬਾਂ ਭਾਰ ਨੇ ਜੀ, ਬੜੀ ਸ਼ਾਨੋ ਸ਼ੌਕਤ ਦੇ ਨਾਲ ਮੈਂ ਜਿਹੜਾ ਬੀਜੇਪੀ ਦਾ ਬਣੇਗਾ ਜੀ ਤਰਨ ਤਾਰਨ ਦੇ ਵਿੱਚ।